ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ।
ਫਰੀਦਕੋਟ ਜ਼ਿਲ੍ਹੇ ਦੇ ਹਲਕਾ ਕੋਟਕਪੂਰਾ ਦੇ ਪਿੰਡ ਸੰਧਵਾਂ ਵਿਖੇ ਖੇਤਾਂ ਨੂੰ ਪਾਣੀ ਲਾਉਣ ਗਏ ਇੱਕ ਵਿਅਕਤੀ ਦਾ ਅਣਪਛਾਤੇ ਲੋਕਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਦੀ ਪਹਿਚਾਣ ਪਿੰਡ ਸੰਧਵਾਂ ਦੇ ਰਹਿਣ ਵਾਲੇ ਸੰਤਾਲੀ ਸਾਲਾਂ ਜਗਮੋਹਨ ਸਿੰਘ ਵਜੋਂ ਹੋਈ ਹੈ, ਜੋ ਕਿ ਮੰਡੀਕਰਨ ਬੋਰਡ ਦੇ ਵਿੱਚ ਬਤੌਰ ਇਲੈਕਟ੍ਰੀਸ਼ੀਅਨ ਵੱਲੋਂ ਕੰਮ ਕਰਦਾ ਸੀ ਅਤੇ ਨਾਲ ਦੀ ਨਾਲ ਖੇਤੀਬਾੜੀ ਦਾ ਕੰਮ ਕਰਦਾ ਸੀ। ਇਸ ਮਾਮਲੇ ਵਿੱਚ ਥਾਣਾ ਸਦਰ ਕੋਟਕਪੂਰਾ ਪੁਲਿਸ ਵੱਲੋਂ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਕਿ ਜਗਮੋਹਨ ਸਿੰਘ ਦੋ ਵਜੇ ਦੇ ਕਰੀਬ ਖੇਤਾਂ ਨੂੰ ਪਾਣੀ ਲਾਉਣ ਗਿਆ ਸੀ ਅਤੇ ਉਸ ਦੇ ਉੱਪਰ ਕੁਝ ਅਣਪਛਾਤੇ ਲੋਕਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਜਦੋਂ ਜਗਮੋਹਨ ਘਰ ਨਾ ਪਹੁੰਚਿਆ ਤਾਂ ਪਰਿਵਾਰਕ ਮੈਂਬਰਾਂ ਨੇ ਉਸ ਦੀ ਭਾਲ ਕੀਤੀ ਤਾਂ ਖੇਤਾਂ ਵਿੱਚ ਦੇਖਿਆ ਉਹ ਲਹੂ ਲੁਹਾਨ ਪਿਆ ਸੀ, ਜਿਸ ਨੂੰ ਕੋਟਕਪੂਰਾ ਦੇ ਹਸਪਤਾਲ ਵਿੱਚ ਲਿਜਾਇਆ ਗਿਆ, ਪਰ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹੈ। ਤੁਸੀਂ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਜਗਮੋਹਨ ਸਿੰਘ ਦੇ ਭਰਾ
ਬਲਦੇਵ ਸਿੰਘ।
ਜਿਹਦੀ ਡੈਥ ਹੋਈ ਹੈ ਮੁੰਡੇ ਦੇ, ਕੀ
ਬਲਦੇਵ ਸਿੰਘ ਅਤੇ ਡੀਐਸਪੀ ਜਤਿੰਦਰ ਸਿੰਘ।
ਕੀ ਲੱਗਦਾ
ਭਤੀਜਾ ਜੀ ਮੇਰਾ।
ਕੀ
ਕੀ ਕੀ ਘਟਨਾ ਵਾਪਰੀ? ਕੀ ਨਾਂ ਸੀ ਮੁੰਡੇ ਦਾ ਤੇ ਕੀ ਘਟ- ਕੀ ਹੋਇਆ ਕੀ?
ਜਗਮੋਹਨ ਸਿੰਘ ਨਾਂ ਸੀ ਉਹਦਾ। ਹੋਇਆ ਬਸ ਇੱਥੋਂ ਤਿੰਨ ਵਜੇ ਪਾਣੀ ਨੂੰ ਗਿਆ ਹੈ ਤੇ ਉਹ ਗਲੀ ਟੱਪਦਾ ਸੀ, ਉੱਥੇ ਕਿਸੇ ਨੇ ਕੋਈ ਵਾਰਦਾਤ ਕਰਤੀ, ਵਾਰਦਾਤ ਕਰਕੇ ਤੇ ਉੱਥੇ ਲਿਜਾ ਸਿੱਟਿਆ ਮੋਟਰ ਤੇ ਵੀ ਇਹਨੂੰ ਕਰੰਟ ਲੱਗ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਤਾਂ ਜਦੋਂ ਇਹ ਉੱਥੇ ਡਿਊਟੀ ਕਰਦਾ ਸੀਗਾ ਦਾਣਾ ਮੰਡੀ ਦੇ ਵਿੱਚ, ਉੱਥੇ ਲਾਈਟਾਂ ਬੰਦ ਕਰ ਜਾਣਾ ਸੀ, ਉਹਨਾਂ ਨੇ ਫੋਨ ਲਾਇਆ, ਉਹਨੇ ਨਹੀਂ ਚੱਕਿਆ। ਇਹਨਾਂ ਨੇ ਫਿਰ ਬੇਟੀ ਨੇ ਜਾ ਕੇ ਦੇਖਿਆ ਉਹਦੀ ਨੇ, ਫਿਰ ਜਾ ਉਹਨੇ ਸਾਰਾ ਸਾਰਿਆਂ ਨੂੰ ਦੱਸਿਆ ਤੇ ਰੌਲਾ ਪਾਇਆ, ਫਿਰ ਲੈ ਕੇ ਗਏ ਆ ਰਾਜਨ ਸਿੰਘ ਦੇ, ਉਹ ਕਹਿੰਦੇ ਜੀ ਇਹਦੀ ਡੈਥ ਹੋਈ ਪਈ ਹੈ।
ਕੋਈ
ਕਿੰਨੇ ਬੱਚੇ?
ਬੱਚੇ ਤਿੰਨ।
ਕੋਈ ਸ਼ੱਕ ਕਿਸੇ ਤੇ ਕੋਈ?
ਸ਼ੱਕ ਹੈਗਾ ਜੀ।
ਇਹਦੇ ਬੱਚੇ ਜਿਹੜੇ ਇੱਕ ਬਾਹਰ ਵੀ ਗਏ ਨੇ?
ਇੱਕ ਬੇਟੀ ਬਾਹਰ ਗਈ ਵੀ ਹੈ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਨਸਾਫ ਮਿਲਣਾ ਚਾਹੀਦਾ, ਜਿਹਨੇ ਕਾਰਵਾਈ ਕੀਤੀ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ।
ਇਹ ਅੱਜ ਸਵੇਰੇ ਇਤਲਾਹ ਮਿਲੀ ਸੀ ਕਿ ਇੱਕ ਵਿਅਕਤੀ ਜਿਹੜਾ ਮ੍ਰਿਤਕ ਹਾਲਤ 'ਚ ਖੇਤਾਂ ਵਿੱਚ ਮਿਲਿਆ। ਜਿਹੜਾ ਮ੍ਰਿਤਕ ਵਿਅਕਤੀ, ਇਹਦਾ ਨਾਂ ਜਗਮੋਹਨ ਸਿੰਘ ਹੈ, ਪਿੰਡ ਸੰਧਵਾਂ ਦਾ ਰਹਿਣ ਵਾਲਾ। ਇਹਨਾਂ ਦਾ ਖੇਤਾਂ 'ਚ ਘਰ ਹੈ ਤੇ ਸਵੇਰੇ ਇਹਦੇ ਰਾਤ ਦੋ ਕੁ ਵਜੇ ਇਹ ਪਾਣੀ ਲਾਉਣ ਗਿਆ ਘਰੋਂ ਤੇ ਸਵੇਰੇ ਜਦੋਂ ਘਰਦਿਆਂ ਨੇ ਦੇਖਿਆ ਤੇ ਇਹ ਖੇਤਾਂ ਵਿੱਚ ਮ੍ਰਿਤਕ ਹਾਲਤ 'ਚ ਪਿਆ ਸੀ। ਇਹਦੇ ਸਿਰ 'ਚ ਇੱਕ ਸੱਟ ਹੈ, ਉਹਦੀ ਪੜਤਾਲ ਕੀਤੀ ਜਾ ਰਹੀ ਹੈ। ਉਹਦੇ ਤੇ ਉਹਦੇ ਭਰਾ ਦੇ ਬਿਆਨ ਤੇ ਪਰਚਾ ਦਰਜ ਕਰਕੇ ਜਿਹੜਾ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਤੇ ਉਮੀਦ ਹੈ ਵੀ ਅਸੀਂ ਅੱਜ ਹੀ ਇਸ ਕੇਸ ਨੂੰ ਟਰੇਸ ਕਰਕੇ ਛੇਤੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।